ਨਿਊਜ਼ਾਂ ਜਿਹੜੀਆਂ ਹੈਗੀਆਂ ਨੇ, ਕਈ ਵਾਰ it's really hard. ਅੱਜ ਵੀ ਤੁਸੀਂ ਦੇਖਿਆ ਹੋ, ਤੁਸੀਂ ਆਪਦੇ ਆਪ ਨੂੰ ਵੀ ਫਾਈਂਡ ਕੀਤਾ ਹੋਣਾ ਵੀ ਇੱਕ ਨਿਊਜ਼ ਆ ਰਹੀ ਆ, ਤੁਸੀਂ ਉਸ ਨੂੰ ਡਬਲ ਚੈੱਕ ਕਰ ਰਹੇ ਹੋ ਵੀ ਯਾਰ ਇਹ ਸਹੀ ਨਿਊਜ਼ ਆ, ਨਾਲ ਹੀ ਕੁਝ ਹੋਰ ਆ ਰਿਹਾ ਵਾ, ਨਾਲ ਹੀ ਕੁਝ ਹੋਰ ਆ ਰਿਹਾ।
ਸਹੀ ਹੈ, ਵੀ ਨਾਲ ਹੀ ਦੂਜੀ ਆ ਜਾਂਦੀ, ਉਹ ਇਹ ਆ ਗਿਆ।
So it's really hard to differentiate ਔਰ ਸੋਸ਼ਲ ਮੀਡੀਆ ਵੀ ਇਸ ਟਾਈਮ ਉਵੇਂ ਹੀ ਰਿਐਕਟ ਕਰ ਰਿਹਾ ਹੈਗਾ ਵਾ।
ਜੀ।
ਸੋ ਟਾਈਮ will ਟੈਲ, ਕੁਛ ਨਾ ਕੁਛ ਆਪਾਂ ਨੂੰ ਜ਼ਰੂਰ ਕਲੀਅਰਿਟੀ ਆਊ।
ਬਾਕੀ ਆਪਾਂ ਤਾਂ ਆਹੀ ਕਹਿੰਦੇ ਆ ਜੀ ਸਾਰਿਆਂ ਨੂੰ, ਸੋਸ਼ਲ ਮੀਡੀਆ ਤੇ ਬਹੁਤ ਇਮੋਸ਼ਨਸ ਹਾਈ ਚੱਲ ਰਹੇ ਆ ਦੋਨਾਂ ਪਾਸਿਓਂ, ਤੇ ਥੋੜਾ ਜਿਹਾ ਟੇਕ it easy. ਕੋਈ ਗੱਲ ਨਹੀਂ, ਆਪਾਂ ਕੈਨੇਡਾ 'ਚ ਹੈਗੇ ਆ ਤੇ ਆਪਾਂ ਕੈਨੇਡਾ ਬਾਰੇ ਸੋਚਣਾ, ਆਪਾਂ ਰਲ ਮਿਲ ਕੇ ਸਾਰਿਆਂ ਨੇ ਕੰਮ ਕਰਨੇ ਆ।
ਹਾਂ, ਮੈਂ ਥੋੜੀ ਲੋਕਲ ਦੀ ਵੀ ਗੱਲ ਕਰੂੰਗਾ। ਸਾਡੇ Mississauga ਦੇ ਵਿੱਚ ਵੀ ਕੁਝ flags, ਹਾਂ
We gonna meet each other, see each other every day. Let's not take it personal. ਉੱਥੇ ਪੋਲਿਟਿਕਸ ਹੋ ਰਹੀ ਆ, ਠੀਕ ਆ, ਪਰਿਵਾਰ ਮਰੇ ਆ, ਉਹਨਾਂ ਨਾਲ ਆਪਣੀ ਹਮਦਰਦੀ ਆ, ਆਪਾਂ ਅਫਸੋਸ ਕਰਦੇ, ਨਹੀਂ ਹੋਣਾ ਚਾਹੀਦਾ ਸੀ।
ਹਾਂ, ਯਾ
ਪੋਲੀਟੀਕਲ ਏਜੰਡਿਆਂ ਲਈ ਬਥੇਰਾ ਕੁਝ ਹੁੰਦਾ, ਪਰ let's not bring it home here, like ਆਪਾਂ ਆਪਦੇ ਤੇ ਧਿਆਨ ਦਈਏ, ਆਪਦੇ ਪਰਿਵਾਰਾਂ ਤੇ ਧਿਆਨ ਦਈਏ ਉਰੇ।
ਬੇਨੋ, ਯਾ,
ਤੇ ਹਾਂਜੀ, 4911 ਜੀ, welcome.
ਹਾਂਜੀ ਬਾਈ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੁਸੀਂ ਗੱਲ ਬਹੁਤ ਹੀ ਸੋਹਣੀ ਕਰ ਦਿੱਤੀ ਅਖੀਰ 'ਚ। ਚਲੋ ਹੁਣ ਇਸ ਤੋਂ ਬਾਅਦ ਤੇ ਅੱਗੇ ਗੱਲ ਕਰਨ ਦੀ ਕੋਈ ਸੈਂਸ ਨਹੀਂ ਬਣਦੀ।
ਜੀ।
ਨਹੀਂ ਨਹੀਂ, ਆ ਜਾਓ, ਆ ਜਾਓ ਵੀਰੇ।
ਨਹੀਂ ਨਹੀਂ, ਕਰੋ ਸ਼ੇਅਰ ਜੀ।
ਤੇ ਨਹੀਂ ਨਹੀਂ ਨਹੀਂ, ਬਸ ਜੀ, ਮੈਂ ਤੇ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੀਆਂ ਨਾ ਬਹੁਤ ਜ਼ਿਆਦਾ ਮਿਸਇਨਫੋਰਮੇਸ਼ਨ ਚੱਲ ਰਹੀ ਹੈ, ਬਹੁਤ ਜ਼ਿਆਦਾ।
ਹਾਂ ਹਾਂ ਹੂੰ ਹੂੰ ਹੂੰ
ਜੀ।
ਇਹ ਪ੍ਰੋਪਗੈਂਡਾ ਵਾਰਫੇਅਰ ਹੀ ਹੋ ਰਹੀ ਹੈ ਦੋਵੇਂ ਧਿਰਾਂ ਵੱਲੋਂ। ਪਾਕਿਸਤਾਨ ਵੱਲੋਂ ਵੀ ਬਥੇਰਾ, ਉਹ ਵੀ ਸਟੇਟ ਦਾ ਆਪਾਂ ਨੂੰ ਪਤਾ ਹੀ ਹੈ,
ਯਾ,
ਜੀ।
ਇੰਡੀਅਨ ਸਟੇਟ ਵੀ ਜਿੰਨੀ ਕੁ ਸਾਫ਼ ਸੁਥਰੀ ਹੈ ਉਹਦਾ ਵੀ ਪਤਾ ਹੀ ਹੈ। ਕੋਈ ਵੀ ਸਟੇਟ ਸਾਫ਼ ਸੁਥਰੀ ਨਹੀਂ ਹੁੰਦੀ।
ਪਤਾ ਹੈ, ਯਾ,
ਜੀ।
ਇਹ ਜਿਹੜਾ ਨੈਸ਼ਨਲਿਜ਼ਮ ਦਾ ਜਿਹੜਾ ਖਿਡੌਣਾ ਹੁੰਦਾ, ਉਹ ਸਾਡੇ ਵਰਗਿਆਂ ਨੂੰ ਹੱਥ 'ਚ ਫੜਾਇਆ ਹੁੰਦਾ।
ਯੂਜ਼ ਕੀਤਾ ਜਾਂਦਾ ਆ।
ਹਾਂਜੀ, ਕਿ ਚੱਲ ਪੁੱਤਰਾ ਚੜ੍ਹ ਜਾ ਸੂਲੀ ਤੇ ਰਾਮ ਭਲੀ ਕਰੂਗਾ।
ਇੱਕ ਟੂਲ ਆ ਜੀ ਉਹਨਾਂ ਕੋਲ ਆਪਾਂ ਨੂੰ
ਹਾਂਜੀ ਹਾਂਜੀ ਹਾਂਜੀ,
very good, very good,
ਇਮੋਸ਼ਨਲੀ ਮੋਟੀਵੇਟ ਕਰਕੇ ਅੱਗੇ ਭੇਜਣ ਦਾ ਆ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਗੱਲ ਇਹ ਹੈਗੀ ਹੈ ਕਿ ਜੇ ਇੰਨਾ ਹੀ ਮੰਨ ਲਓ ਨੈਸ਼ਨਲਿਸਟ ਫਰਵਰ ਜੇ ਸਾਰਿਆਂ 'ਚ ਹੀ ਉੱਤੋਂ ਤੋਂ ਲੈ ਕੇ ਥੱਲੇ ਤੱਕ ਇੰਨਾ ਜ਼ਿਆਦਾ ਹੀ ਹੈ ਮੰਨ ਲਓ, ਤੇ ਫਿਰ ਐਂ ਕਰੋ, ਫਿਰ ਉੱਥੇ ਫਿਰ ਦੂਰ ਲੰਮੇ ਮਤਲਬ ਮਰਨ ਨੂੰ ਫਿਰ ਇੱਧਰ ਵਾਲੀ ਬੈਲਟ ਕਿਉਂ ਮੂਹਰੇ ਹੈ?
ਜੀ।
ਆਓ ਫਿਰ ਜਾਓ ਮੂਹਰੇ ਜਾ ਕੇ ਲੜੋ,
good, good.
ਬਿਲਕੁਲ ਬਿਲਕੁਲ।
ਗੱਲ ਖਤਮ, ਰਾਈਟ? ਇਹ ਨਹੀਂ, ਇਹ ਮੈਨੂੰ ਇਹ ਲੱਗ ਰਿਹਾ ਕਿ India is being taken for a ride.
ਯਾ।
This is my personal opinion, ਕਿਸੇ ਨੂੰ ਬੁਰਾ ਲੱਗ ਸਕਦਾ ਬਈ, ਪਰ ਮੈਂ ਪਹਿਲਾਂ ਮਾਫੀ ਮੰਗ ਲੈਂਦਾ, ਬਟ ਇਹ ਮੇਰੀ ਓਪੀਨੀਅਨ ਹੈ।
ਜੀ।
ਇਹ ਸੌਰਟ ਆਫ ਜਿਹੜੀ ਆਪਾਂ ਗ੍ਰੇਟ ਗੇਮ ਬਾਰੇ ਨਹੀਂ ਪੜ੍ਹਦੇ ਹੁੰਦੇ, 20th sanctuary ਦੀ ਗ੍ਰੇਟ ਗੇਮ,
ਜੀ।
ਹੂੰ ਹੂੰ ਹੂੰ
ਇਹ ਮੈਨੂੰ ਲੱਗਦਾ 21ਵੀਂ ਸਦੀ ਦੀ ਗ੍ਰੇਟ ਗੇਮ ਚੱਲ ਰਹੀ ਹੈ, ਠੀਕ ਹੈ ਜੀ।
ਹੂੰ
ਇਹ ਕਰਾਉਣ ਵਾਲਾ ਪਿੱਛੇ ਕੋਈ ਹੋਰ ਹੈ।
ਹੂੰ।
ਇਹ ਇਹਨਾਂ ਦੀਆਂ ਪੋਲੀਟੀਕਲ ਕੰਪਲਸ਼ਨਸ ਨੇ, ਇੰਡੀਅਨ ਜਿਹੜੀ ਇਸ ਵੇਲੇ ਰਜੀਮ ਹੈ ਉਹਦੀ ਪੋਲੀਟੀਕਲ ਕੰਪਲਸ਼ਨਸ ਹੈ, ਕਿਉਂਕਿ ਉਹ ਸਟਰੋਂਗ ਮੈਨ ਇਮੇਜ ਤੇ ਖੇਡਦੀ ਹੈ, ਠੀਕ ਹੈ।
ਹੂੰ
ਦੋਵੇਂ ਧਿਰਾਂ ਨੂੰ ਇਹਦੇ ਚੋਂ ਰੱਜ ਕੇ ਫਾਇਦਾ। ਉੱਧਰ ਜਿਹੜੀ ਰਜੀਮ ਹੈ ਪਾਕਿਸਤਾਨ, ਉਹਨੂੰ ਤਾਂ ਬਹੁਤ ਹੀ ਫਾਇਦਾ ਹੈ। ਉਹ ਤੇ ਪਾਕ ਆਰਮੀ ਦੇ ਉੱਤੇ ਸਵਾਲ ਖੜੇ ਹੋਣ ਲੱਗੇ ਸੀਗੇ, ਉੱਥੇ ਵੀ ਜੀ ਬਸ ਦੇਸ਼ ਭਗਤੀ ਸ਼ੁਰੂ ਹੋ ਚੱਲੀ ਹੈ, ਠੀਕ ਹੈ।
ਹੂੰ। ਜੀ।
ਇੱਥੇ ਵੀ ਜਿਹੜਾ ਕੋਈ ਮੇਨ ਗੱਲਾਂ ਕੋਈ ਨਹੀਂ ਕੁਐਸਚਨ ਕਰ ਰਿਹਾ ਕਿ ਯਾਰ ਦੱਸੋ ਜਿਹੜਾ ਟੂਰਿਸਟ ਸਪੌਟ ਸੀਗਾ ਉੱਥੇ ਕਿਉਂ ਨਹੀਂ ਸੀ ਸਿਕਿਉਰਿਟੀ, ਉਹ
ਯੈਸ
ਹੂੰ।
ਸਭ ਪਿੱਛੇ ਰਹਿ ਗਏ, ਠੀਕ ਹੈ।
ਯੈਸ,
ਤੁਸੀਂ 2 ਹਫ਼ਤੇ ਬਾਅਦ ਬੰਦੇ ਮਾਰ ਰਹੇ ਹੋ ਯਾਰ, ਇਹ ਤੇ ਬੱਚੇ ਨੂੰ ਵੀ ਪਤਾ ਹੈ ਕਿ ਬਈ ਜਦੋਂ ਇਹ ਇੰਨੀ ਵੱਡਾ ਕਾਰਨਾਮਾ ਹੋ ਹੀ ਗਿਆ ਤੇ ਬਈ ਜਿਹੜਾ ਅਕਿਊਜ਼ਡ ਟੈਰਰਿਸਟ ਹੈ ਉਹ ਉੱਥੇ ਥੋੜੀ ਰਹੂਗਾ ਜਿੱਥੇ ਤੁਹਾਨੂੰ ਲੱਗਦਾ ਉੱਥੇ ਬੈਠਾ ਹੋਊਗਾ।
ਹੂੰ ਹੂੰ
Think about it, like it's
ਹੂੰ।
ਹੂੰ ਹੂੰ
ਹਾਂ, ਉਹ ਤਾਂ ਉਹਦਾ ਕੰਮ ਕਰਕੇ ਨਿਕਲ ਗਏ ਹੋਣੇ ਅੱਗੇ, ਉਹਨੂੰ ਪਤਾ ਹੋਣਾ ਵੀ ਰਿਟੈਲੀਏਟ ਤਾਂ ਹੋਣਾ ਹੀ ਹੋਣਾ।
common sense, it's not even. ਹਾਂਜੀ ਹਾਂ, ਇਹ ਜਿਹੜੀ ਐਗਜ਼ੈਕਟਲੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ ਜੀ, ਇਹ ਬਲੱਡ ਥਰਸਟੀ ਜਿਹੜੀ ਇੱਕ ਅੰਦਰ ਸਾਡੇ ਅੰਦਰ ਸੁਸਾਇਟੀ ਦੇ ਅੰਦਰ ਇੱਕ ਜਿਹੜੀਆਂ ਸਾਡੀ ਅੱਖਾਂ ਕਮੀਆਂ ਪਈਆਂ ਹੁੰਦੀਆਂ, ਉਹਨਾਂ ਨੂੰ ਖੇਡਦੇ ਨੇ ਇਹ।
ਠੀਕ ਹੈ, ਇਨੋਸੈਂਸ ਨੂੰ ਮਾਰ ਕੇ ਦਿਖਾ ਕੇ ਫਿਰ ਉਹ ਪ੍ਰੋਪਾਗੈਂਡਾ ਚਲਾਇਆ ਜਾਂਦਾ, ਘਰੇ ਵੜ ਕੇ ਮਾਰਤਾ ਫਲਾਣਾ, ਉਧਰੋਂ ਪਾਕਿਸਤਾਨ ਵੱਲੋਂ ਚੜ੍ਹ ਜਾਊਗਾ, ਉਹ ਜੀ ਘਸੁੰਨ ਮਾਰਨ ਆਏ, ਅਸੀਂ ਉਹਨਾਂ ਨੂੰ ਉਂਗਲਾਂ ਭੰਨ ਦਿੱਤੀਆਂ। ਇਹ ਚੋਂ ਕੁਛ ਨਹੀਂ ਲੰਮਾ ਚੌੜਾ ਕੁਛ ਨਹੀਂ ਨਿਕਲਦਾ ਆਮ ਬੰਦੇ ਦਾ। ਆਮ ਬੰਦੇ ਦੇ ਨੁਕਸਾਨ ਹੁੰਦਾ, ਉਹਦੇ ਪੁੱਤ ਧੀਆਂ ਮਰਦੇ ਨੇ, ਬਸ ਇਹ ਹੁੰਦਾ ਇਹਦੇ ਚੀਜ਼ 'ਚ।
Well said, well
ਠੀਕ ਹੈ,
ਜੀ ਜੀ ਜੀ
said, very
ਜੇ ਰਹਿੰਦ ਖੂੰਹਦ ਜੇ ਕਿਸੇ ਨੂੰ ਇੰਨਾ ਹੀ ਲੱਗ ਰਿਹਾ ਕਿ ਨਹੀਂ ਯਾਰ ਬਹੁਤ ਹੀ ਸਾਡਾ ਮੁਲਕ ਜਿਹੜਾ ਹੈ ਬਹੁਤ ਹੀ ਅੱਛਾ ਹੈ, ਤੇ ਫਿਰ ਗੁਸਤਾਖੀ ਮਾਫ, ਇੱਥੇ ਨਾ ਬੈਠੋ, ਵਾਪਸ ਜਾਓ ਤੇ ਜਾਓ ਉੱਥੇ ਜਾ ਕੇ ਬਾਰਡਰ ਤੇ ਲੜੋ, ਸਿੱਧੀ ਜਿਹੀ ਗੱਲ ਹੈ।
ਉੱਥੇ ਤੇ ਜਿਹੜੇ ਉੱਥੇ ਸਾਡੇ ਟ੍ਰੇਨਿੰਗ, ਮੈਂ ਪਹਿਲਾਂ ਵੀ ਕਿਹਾ ਵਾ, ਜਿਹੜੇ ਸਾਡੇ ਉਹ ਡਾਂਗ ਜੀ ਟੱਪਦੇ ਹੁੰਦੇ ਨੇ ਖਾਕੀ ਨਿੱਕਰਾਂ ਵਾਲੇ, ਉਹਨਾਂ ਨੂੰ ਵੀ ਮੂਹਰੇ ਲਿਆਉਣਾ ਚਾਹੀਦਾ।
ਨਹੀਂ ਉਹ ਨਹੀਂ, ਮੇਰੀ ਗੱਲ ਸੁਣੋ ਜੀ, ਮੇਰੀ ਫੈਮਿਲੀ ਆਪ ਜੀ ਬਹੁਤ ਉਹਨਾਂ ਨੇ ਮਤਲਬ ਸਰਵ ਕੀਤਾ ਇੰਡੀਅਨ ਆਰਮਸ
ਹੂੰ ਹੂੰ
ਜੀ
ਫੋਰਸ ਦੇ ਵਿੱਚ, ਠੀਕ ਹੈ।
ਹੂੰ ਹੂੰ
ਜਦੋਂ ਇਹ ਫਾਰਮਰਸ ਪ੍ਰੋਟੈਸਟ ਹੋਇਆ, ਅਸੀਂ ਵੀ ਵਿੱਚ ਇਨਵੋਲਵ ਸੀਗੇ। ਕਿਸੇ ਨੇ ਨਹੀਂ ਵੇਖਿਆ ਮੇਰੀ ਫੈਮਿਲੀ ਦਾ ਬੈਕਗ੍ਰਾਉਂਡ, ਕਿਸੇ ਨੇ ਮੇਰਾ ਬੈਕਗ੍ਰਾਉਂਡ ਨਹੀਂ ਵੇਖਿਆ।
ਹੂੰ ਹੂੰ
ਮੈਂ ਵੀ ਇੱਕ ਖਾਲਿਸਤਾਨੀ ਹੀ ਅਖਵਾਇਆ ਗਿਆ।
ਹੂੰ।
ਜੀ
ਕਿਸੇ ਨੇ ਜਾਟਾਂ ਦਾ ਬੈਕਗ੍ਰਾਉਂਡ ਨਹੀਂ ਨਾ ਵੇਖਿਆ।
ਯਾ
ਜੀ
ਜਾਟਾਂ ਨੂੰ ਵੀ ਉਹਨਾਂ ਨੇ ਜੂਤ ਮਾਰੇ ਨੇ ਨਾ। ਜਿੱਥੇ ਲੋੜ ਪੈਂਦੀ ਹੈ ਉੱਥੇ ਤੁਸੀਂ ਵੱਖਵਾਦੀ ਹੋ, ਤੁਸੀਂ ਵੱਖਰੇ ਹੋ, ਠੀਕ ਹੈ। ਜਿੱਥੇ ਲੋੜ ਪੈਂਦੀ ਹੈ ਉੱਥੇ ਤੁਸੀਂ ਦੇਸ਼ ਭਗਤ ਹੋ। ਹੁਣ ਪਿਛਲੇ ਮਤਲਬ ਹਫ਼ਤੇ ਤੋਂ ਸ਼ੁਰੂ, 2 ਹਫ਼ਤੇ ਤੋਂ ਸ਼ੁਰੂ ਹੋਇਆ ਹੋਇਆ ਦੇਸ਼ ਸੇਵਾ ਬਰਮੋਹ ਹੈ, ਠੀਕ ਹੈ, ਕਿ ਚਲੋ ਪੁੱਤਰਾ ਹੁਣ ਚੜ੍ਹ ਜਾ ਸੂਲੀ ਤੇ, ਠੀਕ ਹੈ।
ਤੂੰ ਚੜੋ।
ਇਹ ਤਾਂ ਹੁਣ ਸਾਡੇ ਲੋਕਾਂ ਨੂੰ ਅਕਲ ਚਾਹੀਦੀ ਹੈ।
ਬਿਲਕੁਲ।
ਪੰਜਾਬੀਆਂ ਨੇ ਕਿੰਨੇ ਕੁ ਇਹਨਾਂ ਨੇ ਛਿੱਤਰ ਖਾਣੇ ਨੇ, ਇੱਕ ਦੂਜੇ ਨੂੰ ਮਾਰਨੇ ਨੇ, ਤੇ ਕਦੋਂ ਇਹਨਾਂ ਨੂੰ ਅਕਲ ਆਉਣੀ ਹੈ ਕਿ ਭਰਾਵੋ ਫਿਰ ਐਂ ਕਰੋ, ਉਧਰ ਜਿਹੜੇ ਇੰਨੇ ਹੀ ਤੁਹਾਨੂੰ ਸਮਝਾ ਰਹੇ ਨੇ, ਨੈਸ਼ਨਲਿਜ਼ਮ ਦਾ ਪਾਠ ਪੜ੍ਹਾ ਰਹੇ ਨੂੰ, ਆਪਣੇ ਪੁੱਤ ਕਿਉਂ ਨਹੀਂ ਭੇਜਦੇ ਲੜਨ ਲਈ ਤੇ ਮਰਨ ਲਈ? ਭੇਜਣ ਆਪਦੇ। ਕਿਉਂ ਸਾਡਾ ਹੀ ਇੱਥੇ ਕਿਉਂ ਨੁਕਸਾਨ ਅਸੀਂ ਕਿਉਂ ਕਰਵਾ ਕੇ ਬੈਠੀਏ? ਸਾਡਾ ਟ੍ਰੇਡ ਵੀ ਬੰਦ ਹੋ ਜਾਊਗਾ, ਹੁਣ ਫੇਰ ਇਹਨਾਂ ਨੂੰ ਬਹਾਨੇ ਮਿਲ ਜਾਣੇ ਨੇ। 1.5 ਮਹੀਨੇ, ਡੇਢ ਡੈਕੇਡ ਤੋਂ 2 ਡੈਕੇਡ ਲਈ ਫਿਰ ਟ੍ਰੇਡ ਬੰਦ ਹੋ ਜਾਊਗਾ। ਇੱਥੇ ਕੋਈ ਇਕਨੋਮਿਕ ਐਕਟੀਵਿਟੀ ਨਹੀਂ ਕਰਨ ਦੇਣੀ, ਇੱਥੇ ਇਨਵੈਸਟਮੈਂਟਸ ਨਹੀਂ ਕਰਨ ਦੇਣੀਆਂ,
ਨਹੀਂ ਹੋਣ ਦੇਣੀ
ਹਾਂਜੀ,
ਉਹ ਜੀ ਬਾਰਡਰ ਏਰੀਆ
ਹੈ।
ਜਿਹੜੇ ਵੀਰ ਜੀ ਰੋਡਸ।
ਨਹੀਂ, ਹੁਣ ਐਜ਼ ਜਿਵੇਂ ਕਹਿੰਦੇ ਹੁੰਦੇ ਸਿੰਬਲ ਆਫ ਗੁੱਡਵਿਲ ਹਨਾ, ਕਿ ਐਪਲ ਨੇ ਆਉਣਾ ਸੀ, ਕਿਸੇ ਹੋਰ ਨੇ ਆਉਣਾ, ਉਹਨੂੰ ਪੰਜਾਬ ਵੱਲ ਕਰਦੇ ਵੀ ਹਾਂ ਉੱਥੇ
ਯਾ।
ਇਹਦੇ ਵਿੱਚ
ਫੈਕਟਰੀ ਲਾਓ।
ਹੂੰ
ਮੇਰੀ ਜੇ ਪਰਸਨਲ, ਚਲੋ ਇਹ ਤੇ ਰੀਜਨਲ ਪ੍ਰੋਬਲਮਸ ਨੇ ਨਾ, ਰੀਜਨਲ ਕੰਟਰਡਿਕਸ਼ਨਸ ਪਾਕਿਸਤਾਨ 'ਚ ਵੀ ਪਈਆਂ ਨੇ, ਇੰਡੀਆ 'ਚ ਵੀ ਪਈਆਂ ਨੇ।
ਜ਼ਰੂਰੀ ਤਾਂ ਨਹੀਂ ਆਪਾਂ ਇੱਧਰ। ਹਾਂਜੀ।
ਹੂੰ ਹੂੰ ਹੂੰ
ਜੀ
ਕਹਿਣ ਨੂੰ ਇਹ ਮੁਲਕ ਵੱਡੇ ਵੱਡੇ ਇਕੱਠੇ ਨੇ, ਇਹਨਾਂ ਦੀ ਆਪਸ ਇੰਟਰਨਲ ਕੰਟਰਡਿਕਸ਼ਨਸ ਬਹੁਤ ਨੇ।
ਹੂੰ ਹੂੰ
ਜੀ
ਮੈਂ ਉਧਰ ਨਹੀਂ ਜਾਂਦਾ, ਮੈਂ ਦੂਜੇ ਪਾਸੇ ਆਇਆ ਨਾ। ਮੈਂ ਕਹਿੰਦਾ ਫੇਸ ਵੈਲਿਊ ਤੇ ਲੈ ਲੈਂਦੇ ਆ ਕਿ ਜੀ ਵੀ ਪਾਕਿਸਤਾਨ ਇੱਕ ਰੋਗ ਸਟੇਟ ਹੈ, ਉਹਨੇ ਇਹ ਕੰਮ ਕਰਵਾਇਆ।
ਹੂੰ।
ਤੁਹਾਡੇ ਕੋਲ ਐਵੀਡੈਂਸ ਕੋਈ ਨਹੀਂ ਨਾ। ਜੇ ਐਵੀਡੈਂਸ ਹੁੰਦਾ ਤੁਸੀਂ ਆਪਣੀ ਫੋਰਨ ਪਾਵਰਸ ਨੂੰ ਨਾਲ ਲੈਂਦੇ।
Yeah.
ਤੁਸੀਂ ਪਹਿਲਾਂ ਕਹਿੰਦੇ ਵੀ ਦੇਖੇ ਸਾਡੇ ਕੋਲ ਐਵੀਡੈਂਸ ਹੈ, ਹੁਣ ਅਸੀਂ ਕਰਾਂਗੇ, ਸਾਨੂੰ ਰੋਕਿਓ ਨਾ। ਉਹ 'ਚ ਉਹ ਜਿਹੀ ਚੀਜ਼ ਨਹੀਂ ਹੈ, Right?
You should have taken action. Yep. Yep.
ਤੁਸੀਂ ਜਾ ਕੇ ਅਗਲਿਆਂ ਦੇ ਉੱਤੇ ਬੰਬ ਸੁੱਟ ਦਿੱਤੇ, ਠੀਕ ਹੈ। ਮੈਂ ਕਹਿੰਦਾ ਓਕੇ ਠੀਕ ਹੈ ਜੀ, ਤੁਸੀਂ ਰਿਵੈਂਜ ਲੈਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਮਤਲਬ ਮਾਈਂਡਲੈਸ ਰਿਵੈਂਜ ਹੈ। ਜਿਹੜਾ ਇੱਕ ਆਨਰੇਬਲ ਵਾਰੀਅਰ ਹੁੰਦਾ ਹੈ, ਉਹ ਮਾਈਂਡਲੈਸ ਰਿਵੈਂਜ ਨਹੀਂ ਦਿੰਦਾ ਹੁੰਦਾ, ਠੀਕ ਹੈ। This was not an honourable thing to do. ਮੈਂ ਕਹਿੰਦਾ ਚਲੋ ਕਰ ਦਿੱਤਾ ਜੀ, ਆਪਾਂ ਤੇ ਇੰਡੀਅਨ, ਆਪਾਂ ਨਾਲ ਖਲੋ ਜਾਂਦੇ।
Mm-hmm.
ਹੁਣ ਮੈਨੂੰ ਇਹ ਦੱਸੋ ਇਹ ਨੁਕਸਾਨ ਕਿਹਦਾ? ਪਾਕਿਸਤਾਨ ਦਾ ਕੀ ਨੁਕਸਾਨ ਹੈ ਬਈ ਇਸ ਚੀਜ਼ 'ਚ? ਮੈਨੂੰ ਇਹ ਦੱਸੋ, ਉੱਥੇ ਕਿਹੜੀ ਐਪਲ ਜਾ ਰਹੀ ਹੈ, ਉੱਥੇ ਕਿਹੜਾ ਜੱਗੋ ਤੇਰਵਾਂ ਉੱਥੇ ਹੋ ਰਿਹਾ?
Mm.
ਜਿਹਨੂੰ ਤੁਸੀਂ, ਮੈਂ ਜੇ ਤੁਹਾਡਾ ਵਰਲਡ ਵੀ ਉਹੀ ਮੰਨ ਲਵਾਂ ਜੋ ਤੁਸੀਂ ਪ੍ਰੋਪਗੇਟ ਕਰ ਰਹੇ ਹੋ ਕਿ ਇੱਕ ਰੋਗ ਸਟੇਟ ਹੈ, ਉਹਦੀ ਇਕਨੋਮਿਕ ਕੰਡੀਸ਼ਨਸ ਬਹੁਤ ਮਾੜੀਆਂ ਨੇ, ਤੇ ਵੀ ਜੇ ਫੁੱਲ ਔਨ ਵਾਰ ਲੱਗ ਜਾਂਦੀ ਹੈ ਤਾਂ ਤੁਹਾਡਾ ਹੀ ਨੁਕਸਾਨ ਹੈ, ਉਹਨਾਂ ਦਾ ਤਾਂ ਨੁਕਸਾਨ ਹੈ ਨਹੀਂ ਕੋਈ।
Mm.
ਤੇ who is winning in all of this?
ਵੀ ਹਾਂ, ਉਹ ਤਾਂ Already
Who is winning in all of this, right?
Yeah.
ਤੁਹਾਨੂੰ ਕੀ ਲੱਗ ਰਿਹਾ ਹੈ ਕਿ ਮਤਲਬ ਤੁਹਾਨੂੰ ਜੈਨੂਇਨਲੀ ਐ ਲੱਗ ਰਿਹਾ ਕਿ ਯਾਰ ਉਹ ਇੰਨਾ ਕੁ ਸਟੂਪਿਡ ਹੋਊਗਾ ਕਿ ਇੱਕ ਹਰਕਤ ਕਰਕੇ, ਮਤਲਬ ਕੋਈ ਨਿਆਣਾ ਥੋੜੀ ਹੈ ਜਿਹੜੀ ਉਹ ਪਾਕਿਸਤਾਨ ਸਟੇਟ ਹੈ, ਉਹ ਕੋਈ ਬੱਚੀ ਹੈ ਕਿ ਇੱਕ ਛੋਟੀ ਜਿਹੀ ਹਰਕਤ ਕਰਕੇ ਮੁੜ ਕੇ ਉਹ ਕਹਿਣਗੇ ਉਹਨਾਂ ਕੋਲ ਪਲਾਨ ਬੀ ਨਹੀਂ ਹੋਊਗਾ ਕੁਝ। If they are actually involved, they would have thought out game plan. ਉਹਨਾਂ ਨੇ ਰਨ ਕੀਤੇ ਹੋਣਗੇ ਕਿ ਯਾਰ ਐ ਹੋਊਗਾ, ਅਸੀਂ ਇੱਥੇ ਕਰਾਂਗੇ, ਅੱਗੇ ਉਹ ਇਹ ਸਟੈਪ ਲੈ ਸਕਦੇ ਨੇ। ਇਹਦਾ ਮਤਲਬ ਅਗਲੇ ਤਿਆਰੀ ਕਰੀ ਬੈਠੇ ਨੇ।
ਤੁਸੀਂ ਥੋੜੀ ਗੱਲ ਟ੍ਰੇਡ ਰੂਟ ਦੀ ਗੱਲ ਕੀਤੀ ਸੀਗੀ, ਤੁਹਾਨੂੰ ਲੱਗਦਾ ਹੈਗਾ ਵਾ ਵੀ ਇਹੋ ਜਿਹੀਆਂ ਚੀਜ਼ਾਂ ਫਿਰ ਗਾਹਾਂ ਜਾ ਕੇ ਉਹ ਚੀਜ਼ ਬਣੂਗੀ ਵੀ ਨਹੀਂ ਕਿਤੇ ਵੀ? ਕਿਉਂਕਿ ਅਕਸਰ ਆਪਾਂ ਦੇਖਿਆ ਜਾਂਦਾ ਵਾ ਇੱਕ ਜੀ ਸਿਲਕ ਰੂਟ ਬਣਨ ਨੂੰ ਜਾ ਰਿਹਾ ਹੈਗਾ ਵਾ, ਬਹੁਤ ਸਾਰੇ ਹਾਈਵੇਜ਼ ਦਿੱਤੇ ਜਾ ਰਹੇ ਨੇ, ਜੰਮੂ ਕਸ਼ਮੀਰ ਵਾਲਾ I think ਉਹ ਇੱਕ ਰੋਡ ਬਣਨ ਨੂੰ ਜਾ ਰਿਹਾ ਹੈਗਾ ਵਾ। ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ ਫਿਰ ਇਹ ਉਹਨੂੰ ਕਿਤੇ ਕਲਾਊਡ ਥੱਲੇ ਤਾਂ ਨਹੀਂ ਪਾ ਦੇਣਗੀਆਂ?
ਇਹੀ ਤੇ ਮੇਰੀ ਗੁਸਤਾਖੀ ਮਾਫ਼, ਟ੍ਰੇਡ ਤੇ ਕਦੀ ਬੰਦ ਨਹੀਂ ਹੁੰਦਾ। ਉਹ ਟ੍ਰੇਡ ਸਾਰਾ ਜੀ ਉਹ ਗੁਜਰਾਤ ਦੇ ਪੋਰਟ ਤੇ ਜਾ ਬੈਠਾ ਹੈ।
ਠੀਕ ਆ।
ਉਹ ਕਿਉਂ ਨਹੀਂ ਬੰਦ ਹੋ ਰਿਹਾ? ਕਰਾਚੀ ਦਾ ਤੇ ਗੁਜਰਾਤ ਦਾ ਪੋਰਟ ਕਿਉਂ ਨਹੀਂ ਬੰਦ ਹੁੰਦਾ? ਉੱਥੇ ਨਹੀਂ ਤਸਕਰੀ ਹੁੰਦੀ? ਕੀ ਗੱਲ, ਉੱਥੋਂ ਨਹੀਂ ਕਦੀ ਕਦੀ ਕੁਝ ਹੋਇਆ? ਕਦੀ ਉੱਥੋਂ ਫੜੇ ਨਹੀਂ ਗਏ ਕੁਝ ਤਸਕਰੀ ਹੁੰਦੇ ਆ? ਇੱਥੋਂ ਹੀ ਤਸਕਰੀ ਹੋਣੀ ਹੈ ਬਾਰਡਰ ਤੋਂ। ਮੈਨੂੰ ਇਹ ਦੱਸੋ, ਪੰਜਾਬੀ ਤੇ ਇੱਕ ਦੂਜੇ ਦਾ ਸਿਰ ਪਾੜ ਲੈਣ, ਠੀਕ ਹੈ, ਇਧਰੋਂ ਇੱਕ ਹਿੰਦੁਸਤਾਨ ਨਾਲ ਖਲੋ ਜੂਗਾ, ਇੱਕ ਪਾਕਿਸਤਾਨ ਨਾਲ ਖਲੋ ਜੂਗਾ, ਤੁਸੀਂ ਤੇ ਸਿਰ ਪਾੜ ਲਓ ਆਪਦਾ, ਅਗਲੇ ਆਰਾਮ ਨਾਲ ਟ੍ਰੇਡ ਕਰਨ ਤੇ ਆਪਣੀਆਂ ਬਣਾਉਣ। ਫਿਰ ਹੁਣ ਇਹਦੇ ਸਿਆਣਾ ਕੌਣ ਬਣਿਆ, ਮੈਨੂੰ ਇਹ ਦੱਸੋ ਕੌਣ ਸਿਆਣਾ ਇਹਦੇ 'ਚ? ਜੇ ਅਸੀਂ ਹਾਲੇ ਇੰਨੇ ਹੀ ਬੇਵਕੂਫ ਹੈ ਕਿ ਜਿਹੜਾ 70 ਸਾਲਾਂ ਦਾ ਇੱਕ ਪ੍ਰੋਜੈਕਟ ਚੱਲਦਾ ਪਿਆ ਸੀ, ਉਸੇ ਹੀ ਨੈਰੇਟਿਵ ਦੇ ਵਿੱਚ ਫੇਰ ਫਸੀ ਜਾਣਾ ਬਾਰ-ਬਾਰ, ਤੇ ਫਿਰ ਤੇ ਵੀ ਡਿਜ਼ਰਵ ਦਿਸ, ਫਿਰ ਤੇ ਇਸੇ ਜੋਗੇ ਹਾਂ ਅਸੀਂ, ਜੁੱਤੀਆਂ ਖਾਈਏ ਤੇ ਮੁਲਕ ਛੱਡ ਕੇ ਤੇ ਤੁਰੀਏ, ਇਸੇ ਜੋਗੇ ਹਾਂ। ਫਿਰ ਅਸੀਂ ਥੋੜਾ ਜਿਹਾ ਤੇ ਆਪਾਂ ਕ੍ਰਿਟੀਕਲ ਰੀਜ਼ਨਿੰਗ ਕਰਨੀ ਸ਼ੁਰੂ ਕਰੀਏ ਨਾ ਯਾਰ, ਜੋ ਵੀ ਸਾਨੂੰ ਨੈਰੇਟਿਵ ਫੀਡ ਕੀਤਾ ਜਾਂਦਾ, ਜੋ ਵੀ ਸਾਨੂੰ ਸਟੇਟਾਂ ਆਂਦੀਆਂ ਨੇ, ਅਸੀਂ ਉਹਨੂੰ ਮੰਨ ਲੈਂਦੇ ਹਾਂ ਫੇਸ ਵੈਲਿਊ। ਉਹ ਨਹੀਂ ਜੀ ਨਹੀਂ, ਫੱਟੇ ਚੱਕ ਦਿਆਂਗੇ ਜੀ, ਇਹ ਕਿੱਦਾਂ ਕਰ ਲੈਣਗੇ, ਉਹ ਕਿੱਦਾਂ ਕਰ ਲੈਣਗੇ, ਮੇਰੇ ਧਰਮ ਨੂੰ ਇਹ ਕਹਿਤਾ, ਮੇਰੀ ਜ਼ਾਤ ਨੂੰ ਇਹ ਕਹਿ ਦਿੱਤਾ।
ਭਾਜੀ, ਆਹ ਕਨਫਲਿਕਟ ਦੇ ਵਿੱਚ ਤੁਸੀਂ ਹੁਣ ਵੈਸੇ ਯੂਐਸ ਤੇ ਚਾਈਨਾ ਦਾ ਕੀ ਰੋਲ ਦੇਖਦੇ ਹੋ ਵੀ ਜੇ ਉਹ ਵਾਚ ਕਰ ਰਹੇ ਹੋਣਗੇ ਵੀ ਕੀ ਚੱਲ ਰਿਹਾ? What do you think we US?
frankly ਦੇਖੋ, Frank, ਜੇ ਤੁਸੀਂ ਧਿਆਨ ਨਾਲ ਦੇਖੋ, ਯੂਐਸ ਨੇ ਕਿਸੇ ਦੀ ਸਾਈਡ ਨਹੀਂ ਲਈ।
ਹਾਂਜੀ।
No, he didn't.
ਕਿਉਂ ਨਹੀਂ ਲੈ ਰਿਹਾ ਉਹ ਸਾਈਡ ਕਿਸੇ ਦੀ?
Yeah.
ਉਸ ਤੋਂ ਪਹਿਲਾਂ ਜੇ ਤੁਸੀਂ ਧਿਆਨ ਦਿਓ, ਜੇ ਤੁਸੀਂ ਓਪਨ ਸੋਰਸ ਆਪਣਾ ਉਹਦੇ 'ਚ ਤੁਸੀਂ ਧਿਆਨ ਦਿੰਦੇ ਹੋ, ਇਨਫੋਰਮੇਸ਼ਨ ਜਿਹੜੀਆਂ ਸਰਵਿਸਿਜ਼ ਨੇ, ਜੇ ਉਹਨਾਂ ਦੇ ਤੁਸੀਂ ਵੇਖੋ ਖੋਲ ਕੇ ਪਹਿਲੇ 3 ਹਫ਼ਤਿਆਂ ਤੋਂ ਕੀ ਹੋ ਰਿਹਾ ਸੀ, ਆਲਰੇਡੀ ਲੋਜਿਸਟੀਕਲ ਸਪੋਰਟ ਪਾਕਿਸਤਾਨ ਨੂੰ ਮਿਲ ਰਹੀ ਸੀ ਉਹਦੇ ਐਲਾਈਜ਼ ਕੋਲੋਂ, ਠੀਕ ਹੈ ਜੀ। ਆਲਰੇਡੀ ਚਾਈਨਾ ਵੱਲੋਂ ਲੋਜਿਸਟੀਕਲ ਸਪੋਰਟ ਆਈ ਹੈ, ਵੈਪਨਰੀ ਆਈ ਹੈ। ਇਹਦਾ ਮਤਲਬ ਇਹ ਹੈ ਕਿ ਆਲਰੇਡੀ ਮੰਨ ਕੇ ਤੁਰੇ ਹੋਏ ਸੀ ਕਿ ਵੀ ਇਹ ਚੀਜ਼ ਹੋਣੀ ਹੈ, ਰਾਈਟ?
Yeah.
ਇਹਦਾ ਮਤਲਬ ਕੀ ਹੈ? ਚਲੋ ਮੰਨ ਲਓ ਜਿੱਥੇ ਇਨਸਟੇਬਿਲਿਟੀ ਵੀ ਆ ਜਾਂਦੀ ਹੈ, ਦੋਵਾਂ ਲਈ ਵਿਨ ਵਿਨ ਹੈ ਜੀ। ਚਾਈਨਾ ਲਈ ਵਿਨ ਵਿਨ ਤਾਂ ਹੈਗੀ ਹੈ ਕਿਉਂਕਿ ਉਹ ਜੈਨੂਅਨਲੀ ਉਸ ਰੀਜਨ ਦੇ ਵਿੱਚ ਮੇਜਰ ਪਲੇਅਰ ਬਣਨਾ ਚਾਹੁੰਦਾ ਹੈ। ਉਹ ਸਾਰਾ ਸਾਊਥ ਏਸ਼ੀਆ, ਈਸਟ ਏਸ਼ੀਆ 'ਚ ਆਪਣੇ ਆਪ ਨੂੰ ਇੱਕ ਉਹਦਾ ਐਂਬੀਸ਼ਨ ਹੈਗਾ, ਰਾਈਟ? ਜਿੱਦਾਂ ਰਸ਼ੀਆ ਦਾ ਹੈਗਾ ਮੈਂ ਯੂਰਪ ਦੇ ਉੱਤੇ ਸਾਰੇ ਮੇਰਾ ਬਣਿਆ ਰਵੇ, ਰਾਈਟ? ਉਧਰ ਅਮਰੀਕਾ ਨੂੰ ਵੀ ਬਹੁਤ ਫਾਇਦਾ ਕਿਉਂਕਿ ਜੀ ਇੰਡੀਆ ਨੇ ਬਹੁਤ ਛੋਟੀ ਗੇਮ ਖੇਡੀ। ਇੰਡੀਆ ਨੇ ਕਿਹਾ ਯੂਕਰੇਨ ਵਾਰ 'ਚ ਇੱਕ ਤੇ ਸਾਡੀ ਜਿਹੜੀ ਫੋਰਨ ਪਾਲਿਸੀ ਹੈ, ਗੁਸਤਾਖੀ ਮਾਫ, ਉਹ ਫੋਰਨ ਪਾਲਿਸੀ ਘੱਟ ਹੈ ਜੀ ਤੇ ਉਹ ਇੰਸਟਾਗ੍ਰਾਮ ਰੀਲਸ ਵੱਧ ਨੇ, ਠੀਕ ਹੈ। ਉਹਦੇ ਵਿੱਚ ਅਸੀਂ ਬਸ ਇਹ ਦਿਖਾਉਣਾ ਹੈ ਕਿ ਜੀ ਅਸੀਂ ਅਸਰਟ ਕਰ ਰਹੇ ਹਾਂ, ਅਸੀਂ ਇਹ ਕਰ ਰਹੇ ਹਾਂ, ਤਾਂ ਕਿ ਸਾਡੀ ਉਹ 15 15 20 20 ਸਕਿੰਟਾਂ ਦੀਆਂ ਰੀਲਾਂ ਬਣਨ। ਤੁਸੀਂ ਜਦੋਂ ਯੂਕਰੇਨ ਦੀ ਲੜਾਈ ਹੋਈ ਹੈ, ਤੁਹਾਨੂੰ ਕੀ ਲੋੜ ਪਈ ਹੈ ਤੁਸੀਂ ਜਾ ਕੇ ਉੱਥੇ ਯੂਰਪ ਨੂੰ ਕਹੋ ਕਿ ਬਈ ਤੁਹਾਡੀ ਸਮੱਸਿਆ ਸਾਡਾ ਤੇ ਕੋਈ ਲਾਗਾ ਦੇਗਾ ਨਹੀਂ ਹੈ, ਰਾਈਟ? ਤੁਸੀਂ ਆਪਣੇ ਵੱਲੋਂ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਨਹੀਂ ਜੀ ਅਸੀਂ ਤੁਹਾਡੇ ਐਲਾਈ ਹੈ ਵੈਸਟ ਦੇ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਜੀ ਅਸੀਂ ਰਸ਼ੀਆ ਨਾਲ ਵੀ ਖਲੋਣਾ ਹੈ। ਜੇ ਤੁਸੀਂ ਇਹ ਦੋਵੇਂ ਕੰਮ ਕਰੋਗੇ ਹੁਣ ਇਸ ਵੇਲੇ ਕੀ ਹੋ ਰਿਹਾ? ਅਮਰੀਕਾ ਨੂੰ ਵੀ ਫਾਇਦਾ ਹੈ, ਜੇ ਕਨਫਲਿਕਟ ਵੱਧਦਾ ਹੈ, ਇੰਡੀਆ ਦੀ ਮਜਬੂਰੀ ਹੈ ਕਿ ਉਹਨੂੰ ਇੱਕ ਕਾਊਂਟਰ ਵੇਟ ਚਾਹੀਦਾ ਦੂਜੇ ਪਾਸੇ। Russia is already busy. ਇਹ ਤੁਸੀਂ ਭੁੱਲ ਜਾਓ, ਜੇ ਰਸ਼ੀਆ ਉੱਥੋਂ ਆ ਕੇ ਇੱਥੇ ਲੋਜਿਸਟੀਕਲ ਸਪੋਰਟ ਮਾੜੀ ਮੋਟੀ ਅਗਲਾ ਕਰ ਦੂਗਾ, ਉਸ ਤੋਂ ਬਾਅਦ ਤੁਸੀਂ ਐਕਸਪੈਕਟੇਸ਼ਨ ਨਾ ਰੱਖਿਓ। ਤੁਹਾਡੀ ਦੋ ਫਰੰਟ ਤੇ ਜਾਂ ਡੇਢ ਫਰੰਟ ਤੇ ਵਾਰ, ਭਾਵੇਂ ਪ੍ਰੋਕਸੀ ਵਾਰ ਹੀ ਸ਼ੁਰੂ ਹੋ ਜਾਂਦੀ ਹੈ ਤੁਹਾਡੀ, ਇੱਕ ਪਾਕਿਸਤਾਨ ਨੂੰ ਸਿੱਧੀ ਲੱਗ ਜਾਂਦੀ ਹੈ, ਇੱਕ ਦੂਜੇ ਪਾਸੇ ਪ੍ਰੋਕਸੀ ਸ਼ੁਰੂ ਹੋ ਜਾਂਦੀ ਹੈ। ਤੁਹਾਡੀ ਮਜਬੂਰੀ ਬਣ ਜਾਣੀ ਤੁਸੀਂ ਅਮਰੀਕਾ ਕੋਲੇ ਜਾਓ। ਜਦੋਂ ਤੁਸੀਂ ਦੂਜੇ ਕੋਲੇ ਜਾਂਦੇ ਹੋ, ਉਦੋਂ ਤਾਂ ਤੁਸੀਂ ਨੈਗੋਸ਼ੀਏਸ਼ਨ ਥੋੜੀ ਕਰ ਪਾਉਂਦੇ ਹੋ, ਉਦੋਂ ਤੁਸੀਂ ਅਗਲੇ ਦੀ ਸ਼ਰਤਾਂ ਮੰਨਦੇ ਹੋ,
ਜੀ ਬਿਲਕੁਲ, ਯਾ
ਰਾਈਟ? ਸੋ ਇਸ ਕਰਕੇ ਦੋਵੇਂ ਜੇ ਜਿਹੜਾ ਬੇਵਕੂਫੀ ਵਾਲੀ ਸਾਡੀ, ਮਤਲਬ ਮੈਂ ਬਹੁਤ ਵੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਮੈਂ ਡਿਸਟਰੈਕਟਡ ਰਿਹਾ ਦੋ ਕੁ ਦਿਨਾਂ ਤੋਂ, ਜਿਹੜੀ ਇਹ ਹਾਸੋਹੀਣੀਆਂ ਗੱਲਾਂ ਨੇ ਨਾ, ਇਹ ਮਤਲਬ ਉਹ ਠੀਕ ਹੈ, ਉਹ ਜਿਹਦਾ ਮਤਲਬ ਪਿੰਡ ਦੀ ਸੱਥ ਤੇ ਨਹੀਂ ਬਹਿ ਕੇ ਬਹਿਸਾ ਕਰ ਰਹੇ ਹੁੰਦੇ, ਉਹੋ ਜਿਹੀਆਂ ਗੱਲਾਂ, ਉਹ ਇਹਨੇ ਆ ਜਾਣਾ, ਇਹਨੇ ਆ ਕੇ ਖਲੋ ਜਾਣਾ।
Yeah. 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 Yeah.
There is ਨੋ ਕੋਈ ਇੱਥੇ ਜਿਹੜੀ ਵੀ ਪਾਵਰ ਬੈਠੀ ਹੈ, ਉਹ ਤੁਹਾਡੇ ਭਲੇ ਲਈ ਨਹੀਂ ਬੈਠੀ, ਉਹ ਆਪਣੇ ਇੰਟਰਸਟ ਲਈ ਬੈਠੀ ਹੈ, Right?
Exactly.
And ਉਹ ਪਾਕਿਸਤਾਨ ਨੂੰ ਜੇ ਉਹ ਪਾਵਰ ਕੋਈ ਵੀ ਵਰਤ ਰਹੀ ਹੈ ਤੇ ਉਹ ਇਸ ਵੇਲੇ ਉਹਦੀ ਗੇਮ ਉਹਦੇ ਹੱਕ 'ਚ ਚੀਜ਼ਾਂ ਭੁਗਤ ਰਹੀਆਂ ਨੇ। ਦੂਜੀ ਗੱਲ, ਪਾਕਿਸਤਾਨ ਦੀ ਜਿਹੜੀ ਸੁਸਾਇਟੀ ਹੈ ਜੀ, ਉਹ ਹਿਸਟੋਰੀਕਲੀ ਬਹੁਤ ਜ਼ਿਆਦਾ ਨੁਕਸਾਨ ਸਹਿਣ ਕਰ ਸਕਦੀ ਹੈ, ਠੀਕ ਹੈ।
ਜੀ।
ਸਾਡੀ ਬਹੁਤ ਵੱਡਾ ਤਬਕਾ ਐਸਾ ਹੈ ਜਿਹੜਾ ਨੁਕਸਾਨ ਨਹੀਂ ਜਰ ਸਕਦੀ, ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ, ਠੀਕ ਹੈ। ਤੂੰ are you ready to ਕਿ ਤੁਸੀਂ ਉਸ ਲੈਵਲ ਦੀ proxy?
ਯਾਨੀ we have more to lose than them.
Yeah.
Exactly, right.
Yeah.
So ਇਹਦੇ ਵਿੱਚ ਮਤਲਬ you are walking into that trap, and why are you walking?
ਜੀ
Because ਤੁਹਾਡੀਆਂ ਆਪਣੀਆਂ ਪੋਲੀਟੀਕਲ ਮਜਬੂਰੀਆਂ ਨੇ, ਤੁਸੀਂ ਆਪਣੇ ਆਪ ਨੂੰ ਇੱਕ ਸਟਰੋਂਗ ਮੈਨ ਪ੍ਰੋਜੈਕਟ ਕਰਦੇ ਹੋ ਇੰਟਰਨਲ ਪੋਲਿਟਿਕਸ ਦੇ ਵਿੱਚ, ਠੀਕ ਹੈ। ਉਹੀ ਤੁਸੀਂ ਉਸੇ ਸਮਾਜ ਵਿੱਚ ਤੁਸੀਂ ਮਾਈਨੋਰਿਟੀਜ਼ ਦੇ ਮਗਰ ਪੈਂਦੇ ਹੋ, ਉਸੇ ਸਮਾਜ ਦੇ ਵਿੱਚ ਤੁਸੀਂ ਲਿਬਰਲਸ ਦੇ ਮਗਰ ਪੈਂਦੇ ਹੋ, ਰਾਈਟ? ਤੁਸੀਂ ਆਪਣੀਆਂ ਇੰਟਰਨਲ ਕੰਟਰਾਡਿਕਸ਼ਨਸ ਇੰਨੀਆਂ ਪੈਦਾ ਕਰ ਲਈਆਂ ਹੋਈਆਂ ਨੇ ਕਿ ਤੁਹਾਡੀ ਉਹ ਕੰਟਰਾਡਿਕਸ਼ਨਸ ਨੂੰ ਹੀ ਹੁਣ ਐਕਸਪਲੋਇਟ ਕੀਤਾ ਜਾ ਰਿਹਾ, ਜਿੱਦਾਂ ਚਾਈਨਾ ਨੇ ਪਹਿਲੋਂ ਕੀਤਾ ਸੀ, ਕਿਉਂਕਿ ਪਤਾ ਸੀ ਤੁਸੀਂ ਪਬਲਿਕਲੀ ਨਹੀਂ ਮੰਨੋਗੇ, ਅਗਲੇ ਨੇ ਉਸ ਹਿਸਾਬ ਨਾਲ ਤੁਹਾਡੀ ਉੱਥੇ ਉੱਤੇ ਪ੍ਰੈਸ ਕੀਤਾ ਤੇ ਆਪਣਾ ਜੋ ਲੈ ਕੇ ਜਾਣਾ ਸੀ ਉਹਨਾਂ ਲੈ ਕੇ ਗਿਆ।
ਜੀ
ਹੁਣ ਸੇਮ ਚੀਜ਼ ਦੁਬਾਰਾ ਤੋਂ ਹੋ ਰਹੀ ਹੈ।
ਜੀ,
ਇਹ ਮੇਰੀ ਰਾਏ ਹੈ, ਮੈਂ ਨਹੀਂ ਕਹਿੰਦਾ ਮੈਂ ਸਹੀ ਹਾਂ।
No, well said. ਤੁਹਾਡੀ ਬੜੀ, I think it was a very well calculated and well spoken ਤੁਹਾਡਾ perspective ਸੀਗਾ, and thank you for that.
Very good points, yeah.
Thank you so much.
Thank you ਭਾਜੀ।
Thank you, thank you.
Thank you ਜੀ।